ਇਹ ਤੁਸੀਂ ਡਰ ਕੇ ਤਾਂ ਨਹੀਂ ਕਹਿ ਰਹੇ ਉਹ ਤੋਂ ਕੁਛ? ਇੰਨੀ ਤਾਂ ਤੇਰੇ ਚ ਗਰਮੀ, ਮੈਂ ਮਾੜਾ ਤੰਦੂਰ ਨੂੰ ਹੱਥ ਲਾ ਦੇ, ਵੈਸੇ ਤਪ ਜਾਣਾ ਉਹਨੇ। ਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋਵੋਗੇ ਸਾਰੇ, ਵਧੀਆ ਹੋਵੋਗੇ। ਆਹ ਵੇਖੋ
ਪੱਕਾ ਕੋਈ ਗੱਲਬਾਤ ਆ, ਕੋਈ ਗੱਲ ਤਾਂ ਹੈ ਕਿ ਤੁਸੀਂ ਜਿਹੜਾ ਰਾਤ ਵੀ ਫੋਨ ਕੱਟਤਾ, ਹੁਣ ਵੀ ਤੁਸੀਂ ਮੈਨੂੰ ਫੋਨ ਚੈੱਕ ਕਰਾਓ ਆਪਦਾ। ਫੋਨ ਚੈੱਕ ਕਰਾਓ ਮੈਨੂੰ ਆਪਦਾ, ਸਕਰੀਨ ਸ਼ੇਅਰ ਕਰੋ, ਸਕਰੀਨ ਸ਼ੇਅਰ ਕਰੋ।
ਆਪਦੇ ਘਰ ਵਾਲੇ ਤੇ ਸ਼ੱਕ ਇਹ ਸਾਰੀਆਂ ਕੁੜੀਆਂ ਮੇਰੇ ਹਿਸਾਬ ਨਾਲ ਕਰਦੀਆਂ।
ਤੇ ਫੋਨ ਤੁਸੀਂ ਲਾਇਆ, ਤੁਹਾਨੂੰ ਲਾਉਣਾ ਹੀ ਪੈਣਾ ਸੀ, ਪਤਾ ਮੈਂ ਕੱਟ ਬੈਠਾ ਵਾਂ, ਹੁਣ ਮੈਨੂੰ ਲਾਉਣਾ ਹੀ ਪੈਣਾ, ਉਧਰੋਂ ਆਉਣਾ ਨਹੀਂ।
ਵੇਖਿਆ ਰੋਬ ਮਾਰਦੀ।
ਤੇ ਹੁਣ ਨੀਂਦ ਆ ਹੀ ਜਾਣੀ, ਮੈਂ ਮੇਲਾ ਵੇਖ ਵੇਖ ਥੱਕ ਗਈ ਸੀ, ਮੈਨੂੰ ਨੀਂਦ ਆ ਗਈ। ਫਿਰ ਕਿਹੜੀ ਗੱਲ ਸੀ, ਚੱਲ ਸੌ ਹੀ ਜਾਂਦਾ ਬੰਦਾ। ਮੈਂ ਵੀ ਕਦਰ ਕਰਦੀ ਜਦੋਂ ਤੁਸੀਂ ਸੌ ਜਾਂਦੇ ਆ। ਤੁਸੀਂ ਤਿੰਨ ਵਾਰੀ ਸੁਣਾਤਾ ਸਵੇਰ, ਰਾਤੀ ਟਾਈਮ ਨਾਲ ਸੌਂ ਗਈ, ਰਾਤੀ ਟਾਈਮ ਨਾਲ ਸੌਂ ਗਈ। ਲੈ ਇਹ ਕੀ ਗੱਲ ਹੋਈ? ਤੁਸੀਂ ਪਹਿਲਾਂ ਫੋਨ ਚੈੱਕ ਕਰਾਓ, ਫੇਰ ਮੈਂ ਹੋਰ ਕੋਈ ਗੱਲ ਕਰੂੰਗਾ। ਆਪਾਂ ਸ਼ੇਅਰ ਕਰੋ, ਸਕਰੀਨ ਸ਼ੇਅਰ, ਆਪਾਂ ਫਿਰ ਗੱਲ ਕਰਦੇ।
ਇਹ ਚੀਜ਼ਾਂ ਚੱਲਦੀਆਂ ਰਹਿਣੀਆਂ। ਤੇ ਆ ਜਾ ਆ ਜਾ, ਰੋਟੀਆਂ ਪਕਾਉਣੀਆਂ ਵਾ। ਸੋ ਜਿਹੜਾ ਅੱਜ ਦਾ ਪ੍ਰੋਗਰਾਮ ਆਪਣਾ ਚੱਲਦੀ ਵਿੱਚ, ਹਾਂਜੀ ਹਰਜੀਤ ਕੌਰ ਜੀ, ਅੱਜ ਦਾ ਪ੍ਰੋਗਰਾਮ ਕੀ ਹੈ?
ਹਾਂ, ਅੱਜ ਤੰਦੂਰ ਤੇ ਰੋਟੀਆਂ ਲਾਉਣੀਆਂ ਵਾਂ। ਜਵਾਕਾਂ ਨੂੰ ਲਾਹ ਕੇ ਦੇਣੀਆਂ ਵੇਸਣ ਵਾਲੀਆਂ ਰੋਟੀਆਂ।
ਠੀਕ ਆ, ਅੱਜ ਜਵਾਕਾਂ ਦੀ ਛੁੱਟੀ ਆ।
ਜਵਾਕਾਂ ਦੀ ਛੁੱਟੀ ਆ। ਆਹ ਵੇਖ ਆ ਈਦ ਦੀ।
ਅੱਜ ਕਾਹਦੀ ਛੁੱਟੀ ਆ ਜੀ ਉਹਨਾਂ ਨੂੰ?
ਆਹ ਵੇਖ, ਆ ਜਵਾਕਾਂ ਲਈ ਵੇਸਣ ਬਣਾਇਆ।
ਅੱਛਾ ਜੀ, ਅੱਛਾ ਜੀ, ਈਦ ਮੁਬਾਰਕ ਜੀ ਸਾਰਿਆਂ ਨੂੰ ਜੋ ਸਾਨੂੰ ਵੇਖਦੇ ਜੀ, ਈਦ ਮੁਬਾਰਕ ਜੀ।
ਆਹ ਵੇਖ, ਵੇਸਣ ਦੇ ਵਿੱਚ ਲੂਣ ਤੇ ਮਿਰਚ ਤੇ ਗੰਢੇ ਪਾ ਕੇ
ਆਹ ਵੇਸਣ ਆ ਜੀ, ਥੋੜਾ ਜਿਹਾ ਮੈਂ ਬੈਕ ਕੈਮਰੇ 'ਚ ਆਉਣਾ ਜੀ। ਲਓ ਜੀ, ਇੱਕ ਦਿਖਾਇਓ
ਲੈ
ਇਹ ਕੀ ਆ,
ਆਟੇ ਵਾਂਗੂ ਵੇਸਣ ਗੁੰਨਿਆ ਵਾ।
ਇਹਦੇ ਵਿੱਚ ਕੀ ਕੀ ਪਾਇਆ ਆ ਮੰਮੀ?
ਇਹਦੇ ਚ ਵੇਸਣ, ਗੰਢੇ, ਲੂਣ, ਮਿਰਚ
ਹੂੰ
ਤੇ ਇਹਨੂੰ ਆਟੇ ਵਾਂਗੂ ਗੁੰਨ ਲਿਆ ਤੇ ਹੁਣ ਦੋ ਦੋ ਪੇੜੇ ਕਰਕੇ ਤੇ ਵਿੱਚ ਲਾ ਕੇ ਤੇ ਫੇਰ ਤੰਦੂਰ ਚ ਲਾਵਾਂਗੇ।
ਓਕੇ ਜੀ। ਇੱਧਰ ਕਿਹੜਾ ਪ੍ਰੋਸੈਸ ਚੱਲਣ ਦਿਆ ਜੀ?
ਇਹ ਤੰਦੂਰ ਤੇ ਅੱਗ ਬਲਦੀ ਪਈ ਆ ਤੰਦੂਰ।
ਅੱਛਾ ਜੀ ਭੈਣ ਜੀ, ਤੁਹਾਡਾ ਕੀ ਕੰਮ ਹੈ ਇਸ ਪ੍ਰੋਸੈਸ 'ਚ ਜੀ?
ਇਹ ਦੂਜੀਆਂ ਸਿੰਪਲ ਰੋਟੀਆਂ ਲਾਉਣੀਆਂ ਵਾ ਤਵੇ ਵਾਲੀਆਂ ਵੀ।
ਕਈ ਵਿੱਚ ਜਿਹੜੀਆਂ ਤੰਦੂਰ ਦੀਆਂ ਕੋਈ ਨਹੀਂ ਖਾ ਸਕਦਾ।
ਅੱਛਾ, ਕਈ ਤੰਦੂਰ ਦੀਆਂ ਮੋਟੀਆਂ ਹੁੰਦੀਆਂ ਆ।
ਹੂੰ।
ਸੋ ਇਹ ਇਹ ਸਾਰੇ ਬੰਦੇ ਅੱਜ ਖਾਣਗੇ ਇਹ ਰੋਟੀਆਂ।
ਸਾਰੇ ਹੀ ਖਾਣਗੇ, ਕੋਈ ਨਹੀਂ ਛੱਡਦਾਗਾ।
ਮੈਂ ਦੱਸਦਾ ਕਈ ਵਾਰੀ ਆਵਾਜ਼ ਸਕਿਪ ਹੋ ਜਾਂਦੀ ਤੇ ਆਹ ਮੈਕ ਮੈਂ ਯੂਜ਼ ਕਰ ਜਨਾ ਹੀ। ਠੀਕ ਆ ਮੰਮੀ।
ਚੰਗਾ,
ਸੋ ਆ ਕਿੰਨੀਆਂ ਕਿੰਨੀਆਂ ਬਣਾਉਣੀਆਂ ਰੋਟੀਆਂ? ਆਹ ਕੀ ਆ?
ਰੋਟੀਆਂ ਤਾਂ ਵਾਧੂ ਪੱਕਣੀਆਂ, ਘਿਓ।
ਆਹ ਘਿਓ ਆ ਨਾ, ਰਿਫਾਈਂਡ ਨਹੀਂ ਯੂਜ਼ ਕਰਨਾ, ਬਹੁਤ ਮਾੜਾ ਉਹ ਸਿਹਤ ਲਈ।
ਆਹੋ,
ਇਹ ਤੰਦੂਰ ਬਹੁਤ ਨਿੱਕਾ ਆ। ਤੰਦੂਰ ਨੂੰ ਇੰਗਲਿਸ਼ ਚ ਕੀ ਕਹਿੰਦੇ ਸਾਰੇ ਜਣੇ ਦੱਸੋ। ਮੰਮੀ ਤੈਨੂੰ ਪਤਾ?
ਮੈਨੂੰ ਤਾਂ ਪਤਾ ਨਹੀਂ ਭਰਾ, ਮੈਂ ਤਾਂ ਤੰਦੂਰ ਹੀ ਕਹਿੰਨੀ ਆ, ਮੈਂ ਤਾਂ ਤੰਦੂਰ ਹੀ ਕਹੂੰਗੀ।
ਤੈਨੂੰ ਪਤਾ ਪ੍ਰਭੇ,
ਤੰਦੂਰ ਦਾ ਹੁਣ ਵਾਲੇ ਲੋਕਾਂ ਨੂੰ ਨਹੀਂ ਪਤਾ ਵੀ ਤੰਦੂਰ ਕੀ ਹੁੰਦਾ ਵਾ।
ਤੰਦੂਰ ਨੂੰ ਇੰਗਲਿਸ਼ ਚ ਕੀ ਕਹਿੰਦੇ ਆ?
ਪਤਾ ਨਹੀਂ।
ਤੰਦੂਰ ਨੂੰ ਇੰਗਲਿਸ਼ ਚ ਕੀ ਕਹਿੰਦੇ ਆ?
ਪਤਾ ਨਹੀਂ।
ਤੰਦੂਰ ਨੂੰ ਇੰਗਲਿਸ਼ ਚ ਕੀ ਕਹਿੰਦੇ ਆ?
ਤੰਦੂਰ।
ਤੰਦੂਰ ਨਹੀਂ, ਤੰਦੂਰ। ਤੁਸੀਂ ਕੀ ਖਾਓਗੇ ਅੱਜ? ਵੇਸਣ ਵਾਲੀ ਰੋਟੀ ਲਾਈਕ ਕਰੋਗੇ ਤੁਸੀਂ?
ਤੰਦੂਰ ਹੁੰਦਾ ਕੀ ਪਹਿਲਾਂ ਇਹ ਦੱਸੋ।
ਤੰਦੂਰ ਜਿਵੇਂ ਤੂੰ ਆ, ਤੰਦੂਰ ਹੀ ਆ ਤੂੰ, ਜਿਹੜਾ ਥੋੜਾ ਮੋਟਾ ਹੋਵੇ।
ਕੀ ਹੁੰਦਾ? ਨਹੀਂ, ਕੀ ਹੁੰਦਾ?
ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਅੱਜ ਤੰਦੂਰ ਵਾਲੀਆਂ ਰੋਟੀਆਂ ਖਾਣੀਆਂ?
ਹਾਂਜੀ।
ਵੇਸਣ ਵਾਲੀਆਂ ਖਾਣੀਆਂ ਨਾ? ਹੈਂ?
ਹਾਂਜੀ।
ਕਿਹਨੇ ਕਿਹਨੇ ਖਾਣੀਆਂ ਦੱਸ ਦੋ। ਸਾਰਿਆਂ ਨੇ ਹੀ ਖਾਣੀਆਂ।
ਆ ਪਿੱਛੇ ਬਾਲਣ ਤੇ ਉਹ ਕੂੜਾ ਇਗਨੋਰ ਕਰਿਓ, ਇਹ ਮੰਮੀ ਦੀਆਂ ਹਰਕਤਾਂ, ਮੰਮੀ ਸਾਡੀ ਨਹੀਂ ਸਫਾਈ ਹੋਣ ਦਿੰਦੀ ਇੱਥੇ।
ਤੇ ਬਾਲਣ ਤਾਂ ਚੁੱਲ੍ਹੇ ਦੇ ਕੋਲੇ ਹੁੰਦਾ ਹੀ ਆ।
ਇੰਨਾ ਕੂੜਾ ਨਹੀਂ ਹੁੰਦਾ ਜਿੰਨਾ ਤੂੰ ਰੱਖਿਆ ਮੰਮੀ।
ਹਾਏ ਵਿਚਾਰੇ ਤੇ।
ਤੇ ਉਹ ਤੇ ਜੇ ਹੁਣ ਬੋਕਰ ਭਾਰੀ ਫੇਰਨੀ ਆ, ਫੇਰ ਹੀ ਸਾਫ਼ ਕਰਕੇ ਚੱਕਾਂਗੇ।
ਇਹ ਹੋਣਾ ਹੀ ਨਹੀਂ, ਬਾਰਾਂ ਮਹੀਨੇ ਤੀਹ ਦਿਨ ਇੱਥੇ ਰਹਿੰਦਾ।
ਕਿਉਂ ਤੇ ਹੁਣ ਜਿਹੜੀਆਂ ਰਾਤ ਰੋਟੀਆਂ ਪਕਾਈਆਂ ਤੇ ਹੁਣ ਸਵਾਹ ਸਵੂਹ ਚੱਕਾਂਗੇ, ਸਾਰਾ ਚੱਕਾਂਗੇ, ਫੇਰ ਹੀ ਸਵੇਰ ਨੂੰ ਸਫਾਈ ਹੋਊਗੀ।
ਬੱਬੂ, ਇਹੋ ਜਿਹੇ ਪੰਪ ਨਹੀਂ ਦੇਣੇਗੇ।
ਉਹ ਆਉਂਦੀ ਨਹੀਂ ਪਈ ਆਪਦੇ ਘਰ ਵਾਲੇ ਕੋਲ।
ਵਾਹ, ਇਹੋ ਜਿਹੇ ਪੰਪ ਨਹੀਂ ਦੇਣੇ ਕਿਸੇ ਨੂੰ।
ਕੀ ਕਹਿੰਦੀ ਬੱਬੀ? ਕੀ ਕਹਿੰਦੀ ਬੱਬੀ?
ਇਹਦੀ ਮਾਂ ਨੇ ਕੱਲ ਰੋਟੀ ਖਾ ਲਈ, ਉਹਦਾ ਦੋ ਕਿਲੋ ਭਾਰ ਵੱਧ ਗਿਆ।
ਤੇ ਇਹ ਕੀ ਕਹਿੰਦੇ ਆ?
ਇਹ ਮੈਨੂੰ ਕਹਿੰਦੀ ਤੁਸੀਂ ਵੀ ਖਾਣੀਆਂ, ਮੈਂ ਕਿਹਾ ਨਹੀਂ ਮੈਂ ਨਹੀਂ ਖਾਣੀਆਂ, ਮੈਂ ਮਸਾਂ ਘਟਾਇਆ, ਤੁਸੀਂ ਖਾਇਓ, ਮੈਂ ਤਾਂ ਲਾ ਕੇ ਦੇਣੀ।
ਬੱਬੇ ਤੁਸੀਂ ਵਜਨ ਘਟਾ ਰਹੇ, ਪਰ ਤੁਹਾਨੂੰ ਹਜੇ ਖੇਡ ਕੂਦ ਦਾ, ਤੁਸੀਂ ਵੈਸੇ ਐਕਸਰਸਾਈਜ਼ ਕਰਿਆ ਕਰੋ, ਜ਼ਿਆਦਾ ਐਕਟੀਵਿਟੀ ਕਰਿਆ ਕਰੋਗੇ ਤੇ ਜ਼ਿਆਦਾ ਫਿੱਟ ਰਹੋਗੇ ਤੁਸੀਂ।
ਉਹ ਫੜਾ ਦੇ ਤੂੰ ਉਹ ਥਾਲੀ ਉਹਨਾਂ ਕਰ
ਮਾਸੀ ਜੀ ਕਹਿੰਦੇ ਰਹਿੰਦੇ ਆ ਕਿ ਡਾਂਸ ਕਰਨਾ ਆਪਾਂ, ਡਾਂਸ ਕਰਨਾ ਵਾ, ਮਾਸੀ ਕਰਦੇ।
ਇੱਕ ਨਾ ਉਹ ਥਾਲੀ ਫੜਾ।
ਤੇ ਮਾਸੀ ਕੀ ਕਰੇ, ਮਾਸੀ ਨੂੰ ਆਉਂਦੀ ਨਹੀਂ।
ਸਾਰੇ ਵਲੌਗ ਵਾਲਿਆਂ ਨੂੰ ਕਹ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਉੱਤੇ ਵੇਖ ਕੇ ਕਰੀਦਾ ਹੁੰਦਾ। ਹੈਲੋ, ਉੱਤੇ ਵੇਖ ਕੇ ਕੈਮਰੇ ਵੱਲ ਨੂੰ।
ਸਤਿ ਸ਼੍ਰੀ ਅਕਾਲ।
ਉੱਤੇ ਵੇਖ ਕੇ ਕਹਿ ਸਾਰੇ ਵੀਰ ਭੈਣ ਭਰਾਵਾਂ ਨੂੰ ਸਭ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਭ ਨੂੰ।
ਸਭ ਨੂੰ ਸਤਿ ਸ਼੍ਰੀ ਅਕਾਲ।
ਇਹ ਕੰਮ thank you so much. ਇਹ ਆਪਾਂ ਚੱਲਦੇ ਚੱਲਦੇ ਵਲੌਗ ਦੇ ਵਿੱਚ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ, ਵਿਖਾਉਣਾ ਇਹ ਚਾਹਾਂਗਾ, ਨਾ ਤਾਂ ਇਹ ਸਾਡਾ ਮੋਟਾ ਉੱਗਿਆ, ਨਾ ਸਾਡਾ ਜੇ ਮੋਟਾ। ਆਹ ਮਸ਼ੀਨਾਂ ਤੁਹਾਨੂੰ ਪਤਾ ਕਿ ਚੱਲਦੀਆਂ ਰਹਿੰਦੀਆਂ ਆਪਣੀਆਂ। ਤੇ ਬਾਬਾ ਜੀ ਤੌਬਾ ਤੌਬਾ। ਹੋਰ ਭਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਵੀਰੇ, ਕਿੱਦਾਂ?
ਵਧੀਆ ਵਧੀਆ। ਕਿਵੇਂ ਮਾਹੌਲ ਚਾਲ? ਰੋਹ ਮਾਰਨ ਦੇ ਤੁਹਾਡੇ ਤੇ ਸਵੇਰੇ ਸਵੇਰੇ?
ਨਹੀਂ ਨਹੀਂ, ਠੀਕ ਆ, ਵੈਸੇ ਗੱਲਾਂ ਕਰਦੇ।
ਬਹੁਤ ਚਲਾਕ ਔਰਤ ਆ ਇਹ, ਬਹੁਤ ਚਲਾਕੀਆਂ ਕਰਦੀ ਆ ਆਪਦੇ ਵੱਲੋਂ, ਸਕੀਮ ਬਹੁਤ ਲਾ ਜਾਂਦੀ ਆ ਇਹ।
ਨਹੀਂ ਨਹੀਂ, ਸਹੀ ਹੈ, ਵੈਸੇ ਲੱਗਦੀ ਆ।
ਵੈਸੇ ਲੱਗਦੀ ਆ ਇਹ। ਤੁਸੀਂ ਡਰ ਕੇ ਤਾਂ ਨਹੀਂ ਕਹਿ ਰਹੇ ਉਹ ਤੋਂ ਕੁਛ?
ਨਹੀਂ, ਮੈਂ ਕਾਹਤੋਂ ਡਰਨਾ।
ਡਰ ਦਾ ਮਾਹੌਲ ਮੈਨੂੰ ਬਹੁਤ ਜ਼ਿਆਦਾ ਲੱਗਣ ਦਿਆ।
ਨਹੀਂ ਨਹੀਂ, ਵੈਸੇ ਲੱਗਦਾ।
ਹੋਰ ਕੋ ਲੋਕੀ ਤੁਹਾਨੂੰ ਐ ਨਾ ਕਹਿਣ ਲੱਗਣ, ਕਹਿਣ ਲੱਗ ਪੈਣ ਮੁੰਡਾ ਕੁੜੀ ਦੇ ਥੱਲੇ ਲੱਗਿਆ, ਐ ਨਾ ਕਹਿਣ ਲੱਗ ਪੈਣ।
ਨਹੀਂ, ਮੈਂ ਨਹੀਂ ਲੱਗਦਾ।
ਆਓ ਵੇਲਾ ਅਮਨ,
ਨਹੀਂ ਨਹੀਂ।
ਮੈਂ ਥੱਲੇ ਲਾਇਆ ਵੀ ਨਹੀਂ, ਮੈਂ ਥੱਲੇ ਲਾਇਆ
ਨਹੀਂ।
ਹੁਣੇ ਤੂੰ ਰੋਹ ਮਾਰਦੇ ਸੀ ਕਿ ਫੋਨ ਕਿਵੇਂ ਕੱਟਿਆ?
ਰੋ। ਹਾਂ, ਫੋਨ ਫੋਨ ਤੋਂ ਉਹ ਤਾਂ ਫਿਰ ਮੇਰਾ ਹੱਥ ਆ।
ਭਾਈ ਤੁਹਾਡਾ ਸੌਣ ਦਾ ਟਾਈਮ ਆ, ਮੇਰੇ ਹਿਸਾਬ ਨਾਲ ਤੁਹਾਨੂੰ ਸੌਂ ਜਾਣਾ ਚਾਹੀਦਾ।
ਭਾਜੀ ਦਾ ਕੰਮ ਦਾ ਟਾਈਮ ਆ, ਕੰਮ ਤੇ ਚੱਲੇ ਆ, ਸਾਢੇ ਤਿੰਨ ਕਿ ਚਾਰ ਵਜੇ ਹੋਏ ਉੱਧਰ।
ਅੱਛਾ, ਕੰਮ ਤੇ ਚੱਲੇ ਭਾਈ ਦੀ ਐਨਰਜੀ ਲੈ ਰਹੇ ਸਵੇਰੇ ਸਵੇਰੇ ਤੋਂ?
ਜੀ, ਚਾਰ ਵਜੇ।
ਸਵੇਰੇ ਸਵੇਰੇ ਮੈਂ
ਹਾਂਜੀ, ਵੀ ਦਿਹਾੜੀ ਵਧੀਆ।
ਐਨੀ ਮਾੜੀ ਐਨਰਜੀ
ਕੰਮ ਕੰਮ ਤੇ ਦਿਨ ਕੰਮ ਤੇ ਦਿਨ ਵਧੀਆ ਲੰਘੇ।
ਲੈ ਵੇਖਿਆ, ਵੇਖਿਆ ਮੇਰਾ ਪਿਆਰ।
ਆ ਐਨਰਜੀ ਐ। ਠੀਕ ਆ ਠੀਕ ਆ, ਬਹੁਤ ਜ਼ਿਆਦਾ ਪਿਆਰ ਆ। ਤੇ ਆਹ ਟੋਸਟਰ ਅਸੀਂ ਚਲਾਵਾਂਗੇ ਕੱਲ੍ਹ ਨੂੰ।
ਹਾਂ,
ਇਹ ਇਹ ਆਪਦੇ ਸਹੁਰੇ ਪਰਿਵਾਰ ਤੋਂ ਭਾਈ ਤੁਹਾਡੇ ਟੋਸਟਰ ਚੱਕ ਲਿਆਈ ਉੱਥੋਂ,
ਇਹ ਵੀ ਇਹ ਮੇਰੇ ਲਈ ਲੈ ਕੇ ਆਏ ਸੀ, ਉੱਥੇ ਕਿਹੜਾ ਕਿਸੇ ਨੇ ਚਲਾਉਣਾ ਮੇਰੇ ਤੋਂ ਇਲਾਵਾ।
ਸਹੀ ਹੈ।
ਬਸ ਇੰਨਾ ਹੀ ਖਾਣਾ ਹੁੰਦਾ। ਆਹ ਵੇਖੋ ਜੀ ਹੁਣ ਆਹ ਰੈਸਪੀਆਂ, ਬੜਾ ਡੀਟੌਕਸ ਵਾਟਰ ਪੀਂਦੀ ਆ। ਇਹਦਾ ਵਜਨ ਘਟ ਗਿਆ ਤੁਹਾਨੂੰ ਪਤਾ ਅੱਜ ਫੇਰ ਦੋ ਕਿਲੋ।
ਹਾਂਜੀ, ਦੱਸਤੀ ਸੀ।
ਪੰਜਾਹ ਵਾਰੀ ਦੱਸਤਾ ਹੋਣਾ ਇਹਨੇ, ਪੰਜਾਹ ਵਾਰੀ ਦੱਸਤਾ ਹੋਣਾ ਇਹਨੇ।
ਤਦੇ ਤਾਂ ਖੁਸ਼ ਆ। ਬੜੇ ਵਾਰਾ ਦਾ ਬੜੇ ਵਾਰਾ ਦੱਸਿਆ, ਲਗਾਤਾਰ ਹੀ ਦੱਸਿਆ।
ਚੱਕ ਬਈ ਆ ਇਹਦੀ ਰੈਸਪੀ ਸ਼ੇਅਰ ਕਰਾਂਗੇ ਤੁਹਾਨੂੰ ਸਪੈਸ਼ਲ ਇਹਦੀ। ਬੜੇ ਮੈਸੇਜ ਆਉਂਦੇ ਸਨੈਪਚੈਟ ਦੇ, ਰੈਸਪੀ ਸ਼ੇਅਰ ਕਰੋ ਤੇ ਮੈਂ ਤੁਹਾਨੂੰ ਜ਼ਰੂਰ ਸ਼ੇਅਰ ਕਰਾਂਗਾ। ਹੋਰ ਭਾਜੀ ਕੰਮ ਕਾਰ ਵਧੀਆ?
ਹਾਂਜੀ ਹਾਂਜੀ, ਵਧੀਆ ਵੀਰੇ, ਸਹੀ ਆ।
ਹੁਣ ਇਹਨੂੰ ਇਹ ਇਹਦੇ ਚ ਇੰਨੀ ਬੇਈਮਾਨੀ ਵੜੀ ਹੋਈ ਆ ਕਿ ਹੁਣ ਇਹਨੂੰ ਪਤਾ ਬਾਹਰ ਰੋਟੀਆਂ ਪੱਕਦੀਆਂ ਪਈਆਂ, ਅੰਦਰੋਂ ਹੀ ਨਹੀਂ ਜਾਂਦੀ ਵੀ ਬਾਹਰ। ਬਹਾਨਾ ਤੁਹਾਡਾ ਕਿ ਮੈਨੂੰ ਫੋਨ ਲਗਾਇਆ ਆ।
ਤੁਹਾਨੂੰ ਲੱਗਦੀ ਮੈਂ ਬੇਈਮਾਨ ਆ?
ਸਹੀ ਆ।
ਦੱਸੋ, ਕੰਮ ਮੈਂ ਕਰਦੀ ਆ ਨਾ?
ਨਹੀਂ।
ਨਹੀਂ ਬੇਈਮਾਨ?
ਕਰਦੇ ਆ।
ਹੁਣ ਤੁਸੀਂ ਤਾਂ ਕਹਿਣਾ ਹੀ ਆ ਭਾਈ।
ਨਹੀਂ।
ਚਲੋ ਠੀਕ ਆ ਭਾਜੀ, ਜਾਓ ਕੰਮ ਤੇ। ਓਕੇ ਬਾਏ, ਬਾਕੀ ਮੈਂ ਗੱਲਾਂ ਕਰਦਾ ਬਾਅਦ ਚੋਂ, ਮੋਟੇ ਨੂੰ ਠਾ ਲਿਆ ਮਾਜੇ। ਓਕੇ ਓਕੇ ਜੀ। ਸੋ ਜੁਬੀ ਜੀ ਕਿਵੇਂ ਆ? Good morning.
ਮਾਮਾ ਜੀ,
Good morning.
ਸਤਿ ਸ਼੍ਰੀ ਅਕਾਲ ਸਾਰੇ ਬਲੌਗ ਵਾਲਿਆਂ ਨੂੰ।
ਮਾਮਾ ਜੀ,
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ
ਵੇਖੋ, ਇੱਥੇ ਏਦਾਂ ਲਿਖਿਆ ਹੁੰਦਾ ਕਿ ਕਿੰਨੇ ਪੀਸ ਹੋਣੇ ਇੱਕ ਚ।
ਹਾਂ, ਕੁਆਂਟੀਟੀ ਲਿਖੀ ਹੁੰਦੀ ਹਰ ਚੀਜ਼ ਦੀ।
ਨਹੀਂ ਮੈਨੂੰ ਪਤਾ ਲੱਗਦਾ।
ਕੀ ਆਰਡਰ ਕਰਤਾ ਤੁਸੀਂ?
ਆਰਡਰ ਨਹੀਂ ਕੀਤਾ ਹਾਲੇ।
ਲਓ ਵੀ ਦੋਸਤੋ, ਇਹ ਤਾਂ ਸਿੰਪਲ ਰੋਟੀ ਆ।
ਇਹ ਜਿਹੜੇ ਜਿਨ੍ਹਾਂ ਨੇ ਤਵੇ ਦੀਆਂ ਖਾਣੀਆਂ।
ਇਹ ਅਜੇ ਜਿਨ੍ਹਾਂ ਨੇ ਤਵੇ ਵਾਲੀਆਂ ਖਾਣੀਆਂ ਸਿੰਪਲ ਲਾਉਂਦੇ, ਪਹਿਲਾਂ ਪਹਿਲਾਂ ਤੰਦੂਰ ਤਪੂਗਾ ਤਾਂ ਫੇਰ ਹੀ ਰੋਟੀਆਂ ਲਾਉਂਗੀ ਕਿ ਕੱਚੇ ਉਹਦੇ ਠੰਡੇ ਤੰਦੂਰ 'ਚ ਹੀ ਲਾ ਕੇ ਰੱਖਦਾ?
ਇੰਨੀ ਤਾਂ ਤੇਰੇ ਚ ਗਰਮੀ, ਮੈਂ ਮਾੜਾ ਤੰਦੂਰ ਨੂੰ ਹੱਥ ਲਾ ਦੇ, ਵੈਸੇ ਤਪ ਜਾਣਾ ਉਹਨੇ।
ਤੇ ਤਪੀ ਤੇ ਜਾਂਦਾ ਫਿਰ।
ਹੱਥ ਲਾ ਹਾਂ ਮਾੜਾ ਜਿਹਾ।
ਮੈਂ ਕਿਉਂ ਹੱਥ ਲਾਵਾਂ?
ਗਿੱਜੇ ਹੈਗੇ ਆਪਦੇ ਭਰਾਵਾਂ ਦੀ। ਮੈਂ ਪੰਜ ਸੌ ਵਾਰੀ ਕਿਹਾ ਤੈਨੂੰ ਮੰਮੀ, ਨਹੀਂ ਉਹ ਚੀਜ਼ਾਂ ਦੀ ਅਕਲ ਰਹਿਣ ਸਹਿਣ ਹੈ ਨਹੀਂ ਸੰਧੂਆਂ 'ਚ ਰਹਿਣ ਦਾ। ਤੈਨੂੰ ਸੰਧੂ ਕਿੱਦਾਂ ਰਹਿੰਦੇ ਪਤਾ ਨਾ?
ਤੈਨੂੰ ਤਾਂ ਹੈਗਾ ਨਾ।
ਆਪਾਂ ਤਾਂ ਦੇਖਾ ਕਿੰਨਾ ਸਲੀਕਾ ਬਹੁਤ ਆ ਤੁਹਾਡੇ ਨਾਲ ਗੱਲ
ਉਹ ਆਈ ਸੀ
ਬੜਾ
ਕਰਨਾ।
ਤੇ ਉਹਨੇ ਤੈਨੂੰ, ਤੂੰ ਆਇਆ ਸੀ ਤੇ ਤੈਨੂੰ ਸਲੀਕਾ ਸਿਖਾਇਆ, ਐਵੇਂ ਨਹੀਂ ਤੂੰ ਸਲੀਕਾ ਜੰਮਦਾ ਹੀ ਨਹੀਂ ਸਿੱਖਦਾ ਆਇਆ ਸੀ ਕਿਤੇ।
ਸਲੀਕਾ ਆ। ਆਹੋ, ਤੇ ਤੂੰ ਪਹਿਲਾਂ ਹੀ ਜੰਮ
ਹਾਂ
ਹਾਂ।
ਪਿਆ ਸੀ ਵੀ ਜੰਮ ਕੇ ਤੇ ਤੂੰ ਪਹਿਲਾਂ ਹੀ ਸਿੱਖ ਲਿਆ। ਜੇ ਮੈਂ ਹੀ ਆਈ ਸੀ ਤੇ ਆਇਆ ਸੀ।
ਕਿਤੇ ਤੇਰੀ ਤੇਰੀ ਕੁੜੀ ਨਾ ਰਹੇ, ਤੂੰ ਵੀ ਹਾਂ ਆਪਦੀ ਟਾਕ ਟੂ ਕਰ ਲਾ, ਕਰ ਲਾ ਆਪਦੀ ਮਾੜੀ ਜਿਹੜੀ ਲੁਤਰੋ ਤੇਰੀ ਚੱਲਣ ਦਈ ਹੈ, ਚਲਾ ਲਾ।
ਹਾਂ।
ਤੇ ਕਰਨੀ ਆ ਉਹਨੇ ਵੀ ਫਿਰ।
ਤੇ ਜੇ ਚਲਾਵੇ ਜੇ। ਹਾਂ।
ਕੈਂਚੀ ਜਿੰਨੀ ਜ਼ਬਾਨ ਲੱਗੀ ਜਿਹੜੀ ਤੇਰੀ, ਇਹਨੂੰ ਕਹ ਚਲਾ ਲਾ।
ਸਾਨੂੰ ਹੀ ਲੱਗੀ, ਤੈਨੂੰ ਕਾਹਨੂੰ ਲੱਗੀ ਆ?
ਮੈਨੂੰ ਕੋਈ ਜ਼ਬਾਨ ਨਹੀਂ ਲੱਗੀ ਗਈ।
ਤੇਰੀ ਤਾਂ ਜ਼ਬਾਨ ਸੀਤੀ ਆ, ਟਾਂਕੇ ਲਾਏ ਆ।
ਹਾਂ।
ਗੱਲਾਂ ਕਰਦਾ ਦੂਜਿਆਂ ਨੂੰ, ਕਿਸੇ ਹੋਰ ਨੂੰ ਜਾ ਕੇ ਗੱਲਾਂ ਕਰਿਆ ਕਰ, ਸਾਨੂੰ ਨਾ ਕਰਿਆ ਕਰ। ਵਿਹਲਾ ਆ ਜਾਨਾ ਵਾ ਰੋਬ ਝਾੜਨ ਨੂੰ।
ਰੋ ਵੀ ਆ, ਹੁਣ ਰੋਟੀਆਂ ਹੀ ਲਾਈਏ ਨਾ, ਹੋਰ ਕੁਝ ਵੀ ਕਰ ਲੋ।
ਤੇ ਰੋਟੀਆਂ ਤੋਂ ਬਗੈਰ ਕੰਮ ਵੀ ਹੋਰ ਕੋਈ ਨਹੀਂ ਗਾ। ਪਹਿਲਾਂ ਰੋਟੀਆਂ ਹੀ ਲੱਥਣੀਆਂ ਖਾਣੀਆਂ ਤਾਂ ਫੇਰ ਹੀ ਕੋਈ ਕੰਮ ਹੋਣਾ ਵਾ।
ਇਹਦੇ 'ਚ ਵੇਸਣ ਲਾਇਆ ਤਾਂ ਹੈ ਨਹੀਂ
ਇਹ ਦੂਜੀਆਂ ਲਾਉਣੀਆਂ ਵਾ, ਕੁੱਤਿਆਂ ਲਈ ਵੀ ਲਾਉਣੀਆਂ ਵਾ ਤੇ ਹੋਰ ਵੀ ਵਾਧੂ ਘਾਟੂ ਵੀ ਲਾਉਣੀਆਂ ਵਾ।
ਉਹਦਾ। ਚਲੋ ਲਾਓ ਜੀ ਲਾਓ।
ਆਹੋ, ਵੇਸਣ ਵਾਲੀਆਂ ਵਾਲੀ ਪੇੜੇ ਕਰਨ ਲੱਗੀ ਆ।
ਸੋ ਮੈਂ ਤੁਹਾਨੂੰ ਚੱਲਦਾ ਚੱਲਦਾ ਰਾਜੂ ਹੋਣਾ ਨਾਲ ਮਿਲਾ ਕੇ ਲਿਆਉਣਾ, ਜਿਨ੍ਹਾਂ ਨੇ ਇਹ ਇਹਨਾਂ ਦੇ ਵਿੱਚੋਂ ਖਾਣੀਆਂ ਹੁੰਦੀਆਂ ਆ। ਸੋ ਥਾਰ ਆਪਾਂ ਸੇਲ ਕਰਤੀ ਸੀ ਭਾਈ, ਗੱਡੀ ਆਪਾਂ ਬਦਲ ਲਾਂਗੇ, ਇੱਕ ਲਿਆਵਾਂਗੇ। ਤੇ ਇਹ ਆਪਣਾ ਪਲਾਂਟਰ ਚੱਲਦਾ ਜੀ, ਇਹ ਰਾਜਸਥਾਨੋਂ ਆਇਆ ਜੀ ਆਪ ਨੂੰ। ਰਾਜਸਥਾਨ ਭਾਜੀ ਉਹਨਾਂ ਜੇਸੀਬੀ ਚੱਲਦੀ ਸੀ, ਉੱਤੋਂ ਆਇਆ ਇਹ ਟਰੈਕਟਰ ਹਾਲੈਂਡ ਤੇਰਾਂ ਪਤਾ ਨਹੀਂ ਸੀ, ਤੇਰਾਂ ਮਾਡਲ ਹੀ। ਹਾਂ, ਇਹ ਰੈਡੀ ਆ ਆਪਣੀ, ਓਕੇ ਗੁੱਡ ਐਂਡ ਫਾਈਨ। ਤੇ ਸ਼ੈੱਡ ਆਪਣਾ ਥੋੜੇ ਦਿਨਾਂ 'ਚ, ਮਤਲਬ ਇਸ ਮਹੀਨੇ ਮਹੀਨੇ ਆਪਾਂ ਸ਼ੈੱਡ ਸ਼ੁਰੂ ਕਰ ਦੇਣਾ। ਤੇ ਦੁੱਧ ਦੁੱਧ ਐ ਰੈਡੀ ਹੋ ਚੁੱਕਾ ਸਾਰਾ ਕੰਮ।
ਹਾਂਜੀ ਤੱਤੂ ਜੀ, ਖਾ ਲਈਆਂ ਰੋਟੀਆਂ, ਚਾਹ ਪੀ ਲਈ ਤੁਸੀਂ?
ਚਾਹ ਪੀ ਲਈ।
ਤੁਸੀਂ ਹੁਣ ਕਿੱਧਰ ਜਾ ਰਹੇ ਆ? ਤੇ ਅਸੀਂ ਮਹਾ ਕੱਲ ਅਸੀਂ ਜੇਸੀਬੀ ਲਵਾ ਕੇ ਨਾ ਤੇ ਇਹਨੂੰ ਸਾਫ਼ ਕਰਾਇਆ, ਜੇ ਰਾਹ 'ਚ ਕਿਤੇ ਡਿੱਗ ਪਿਆ ਉਹ ਵੇਲਾ ਬੇੜਾ ਗਰਕ ਤੇਰਾ। ਕਿੱਥੇ ਸੱਟਣ ਦੇ ਸੌਂਗਾ ਕਿ ਦੱਸੀ? ਇਹ ਚੱਲਾ ਕਿੱਥੇ ਆ ਭਾਵੇਂ? ਆਹ ਕਿੰਨੇ ਸੱਟਿਆ ਆ? ਆਹ ਸਾਹਮਣੇ ਗੋਹਾ ਕਿੰਨੇ ਸੱਟਿਆ? ਕੱਲ ਪਰਸੋਂ ਦਾ ਨਹੀਂ, ਮੈਂ ਦੰਦ ਤੋੜ ਦੇਣੇ ਤੁਹਾਡੇ ਜੀ। ਆ ਆਪਣੀ ਪੋਪਲੈਂਡ ਜਗਦੀਪ ਸਿੰਘ ਖੋਸਾ ਮੰਦੇ ਮੰਨੀ ਹੋਣ ਵਾਲੀ, ਤੇ ਕਿਸੇ ਨੂੰ ਕੋਈ ਕੰਮ ਦੀ ਲੋੜ ਹੋਵੇ ਸੋ ਮੈਨੂੰ ਇੰਸਟਾ ਤੇ ਮੈਸੇਜ ਕਰ ਦਿਓ, ਪੋਪਲੈਂਡ ਚਲਾਵਾਂਗੇ। ਇਹ ਵੀ ਆਪਣੇ ਕੰਮ 'ਚ ਹੀ ਆਉਂਦੀ ਆ। ਉਹ ਬਈ ਰੂੜੀ ਬਹੁਤ ਆਪਣੇ ਕੋਲੇ। Oh my God, too much force, very good. ਹਾਂ ਵੀ ਆਹ ਕੌਣ ਸੱਟਣ ਦੇ ਆ ਇੱਥੇ ਵੀਰੇ? ਨਾ ਇਹ ਨਾ ਕੰਮ ਕਰੋ। ਹਾਂ, thank you. ਵੇਸਣ ਵਾਲੀਆਂ ਰੋਟੀਆਂ ਪੱਕ ਰਹੀਆਂ ਤੇ ਖਾਣ ਲਈ ਤਿਆਰ ਹੋ ਜਾਓ। ਇੱਕ ਕਿੱਥੇ ਨੌਜਵਾਨ ਆਪਣਾ ਧਾਰਨ ਲੱਗਾ ਜੇ? ਲੇਟ ਨਹੀਂ ਹੋ ਗਿਆ ਹੈ? ਦਰਸ਼ਨਾ, ਕਿੰਨੀ ਟਰਾਲੀ ਹੋਊ ਤੇਰੇ ਹਿਸਾਬ ਨਾਲ? ਹੈ ਕਿੰਨੀਆਂ? ਦੋ ਸੌ ਟਰਾਲੀ ਆ। ਤੀਹ ਆ ਪਈਆਂ ਇੱਧਰ ਪਿੱਛੇ, ਦਸ ਤਾਂ ਪੱਕੀਆਂ ਪਈਆਂ ਏ। ਹਾਂ ਵੀਰ ਜੀ, ਤੀਹ ਟਰਾਲੀਆਂ ਈ। ਦੂਜੇ ਦਿਨ ਟਰਾਲੀ ਬਾਹਰ ਕੱਢ ਦਿੰਦੇ ਗੋਹੇ ਦੀ। ਤੂੰ ਵੇਖੀ ਚੱਲੀ ਦਰਸ਼ਨਾ, ਇਦਾਂ ਨਹੀਂ ਚੱਲਦੀਆਂ ਗੱਲਾਂ। ਇੱਕ ਬੰਦਾ ਰਹਿ ਗਿਆ, ਤੁਹਾਨੂੰ ਮਿਲਾਉਣਾ ਮੈਂ। ਗੋਰਾ ਵਾ। ਗੋਰੇ, ਕਿਵੇਂ ਆ?
ਵਧੀਆ ਜੀ ਸਰਦਾਰ ਜੀ।
ਐਨ ਘੁੰਮ ਜਾ।
ਹਾਂ ਜੀ।
ਠੀਕ ਠਾਕ ਆ?
ਹਾਂ ਜੀ, ਸਤਿ ਸ੍ਰੀ ਅਕਾਲ ਜੀ।
ਇੱਕ ਗਾਣਾ ਹੋ ਜੇ ਨਿੱਕਾ ਜਿਹਾ, ਨਿੱਕਾ ਜਿਹਾ ਹੀ ਸੁਣਾ ਦੇ।
ਹੈਂ? ਟਾਈਮ ਮੇਰਾ ਆਇਆ, ਲੋਕਾਂ ਵਹਿਮ ਪਾਲਿਆ, ਕਲਮ ਮੇਰੀ ਨੇ ਮੈਨੂੰ ਚਾਲਿਆ। ਸੋਚ ਮੇਰੀ ਰਹਿੰਦੀ ਦੁਨੀਆ ਤੋਂ ਵੱਖ ਨੀ, ਤਾਂਝੇ ਲਿਖਦਾ ਏ ਥੋੜੇ ਅੱਤ ਨੀ। ਆ ਗਿਆ ਨੀ ਉਹੀ ਬਲੋਟਾ
ਇੱਕ ਵਾਰੀ ਹੋਰ ਸਿੱਧੂ ਮੂਸੇਵਾਲਾ ਤੇ ਗੋਰਾ।
ਬੂਟੇ ਵਾਲਾ।
Very good. ਅੱਜ ਕਿੱਥੇ ਚੱਲੇ ਕੰਮ ਦੇ?
ਕੰਮ ਤੇ ਬਸ ਤਿੰਨ ਕੁ ਦਿਨ ਲੱਗਦੇ ਆ, ਬਸ ਮੁੜ ਕੇ ਤੁਹਾਡੇ ਨਾਲ
ਫੇਰ ਬੱਲੇ ਬੱਲੇ, ਸਾਡੇ ਨਾਲ ਦਿਲ ਤੇਰਾ ਬੜਾ ਮਿਲਦਾ ਨਾ।
ਤਾਂ ਹੀ ਆਉਣ ਲੱਗਾ ਵਾਂ, ਬਸ ਤਿੰਨ ਦਿਨ ਲਾਉਣੇ ਆ।
ਰੁੱਸ ਕੇ ਬੜਾ ਭੱਜਦਾ ਹੋਣਾ ਮੁੜ ਕੇ ਤੂੰ।
ਉਹ ਤਾਂ ਹੁੰਦਾ ਹੀ ਰਹਿੰਦਾ ਤੂੜੀ ਤੇ ਆ, ਹੁਣ ਤਾਂ ਮੈਂ ਗੱਲ ਕਰਨੀ ਬਈ,
ਤੇ ਗੋਰਾ ਤੂੜੀ ਤੇ ਸ਼ਾਮ ਨੂੰ ਰੂੜੀ ਤੇ, ਉਹ ਕੰਮ ਰਹਿਣਾ ਇੱਥੇ, ਤੈਨੂੰ ਮੈਂ ਦੱਸਤਾ ਹੀ।
ਕੋਈ ਚੱਕਰ ਨਹੀਂਗਾ। ਕਿਵੇਂ?
ਗੋਰੇ ਨੂੰ ਤੂੰ ਜਾ ਮਿਲ, ਇਹਨਾਂ ਨਾਲ ਗੱਲਾਂ ਬਾਤਾਂ ਕਰ, ਮੈਂ ਜਾ ਕੇ ਰੋਟੀਆਂ ਪਕਾਵਾਂ।
ਹਾਂ।
ਸਤਾਸੀ ਅਠਾਸੀ।
ਕਿਵੇਂ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹਦੇ ਬਾਰੇ ਜੀ ਉਦੋਂ ਗਾਣਾ ਆਇਆ ਸੀ ਸਤਾਸੀ ਅਠਾਸੀ ਚ।
ਕਿਹੜਾ ਜੀ?
ਅਮਰ ਸਿੰਘ ਚਮਕੀਲੇ ਦਾ, ਚਾਹ ਦਾ ਪਤੀਲਾ ਤੇ ਚਾਲੀ ਚਾਲੀ ਖਾਂਦਾ ਰੋਟੀਆਂ।
ਹਾਂ,
ਉਹ ਇਹ ਗੱਡੀ ਚੱਲ ਗਿਆ ਸੀਗਾ ਜੀ ਉਹਨੂੰ ਉਦੋਂ ਦਾ।
ਤੇ ਇੱਥੋਂ ਨਹੀਂ ਪਕਾਈਆਂ ਜਾਣੀਆਂ, ਸਾਡੇ ਬੰਦੇ ਖਾਂਦੇ ਚਾਲੀ ਚਾਲੀ ਰੋਟੀਆਂ।
ਰੋਟੀਆਂ।
ਵੇ ਮੈਂ ਪੜ੍ਹਦੀ ਹੁੰਦੀ ਸੀ, ਲਾਕ ਕਰਦੀ ਹੁੰਦੀ ਸੀ, ਕਿੱਥੇ ਤੇਰੇ ਝੂਠੇ ਲਾਰਿਆਂ 'ਚ ਫਸ ਗਈ ਹਨਾ। ਹੁਣ ਸਾਬੀ ਕਿਵੇਂ ਆਪਣਾ?
ਸਭ ਹੀ ਠੀਕ ਹੈ ਜੀ।
ਬਾਬੇ ਦੀ ਮਿਹਰ ਹੈ, ਜਿੰਨੇ ਵੀਰਾਂ ਭਰਾਵਾਂ ਨੇ ਸਾਡੀ ਮਦਦ ਕੀਤੀ, ਬਹੁਤ ਲਵ you ਉਹਨਾਂ ਨਾਲ, ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਹਾਂ ਹਾਂ, ਸਾਰਿਆਂ ਦਾ ਧੰਨਵਾਦ ਜੀ।
ਤੇ ਅੱਜ ਇਹ ਰੋਟੀਆਂ ਲੱਥਣ ਦਈਆਂ ਜੀ ਵੇਸਣ ਵਾਲੀਆਂ।
ਬਹੁਤ ਵਧੀਆ ਜੀ, ਖਾਵਾਂਗੇ ਚਾਲੀ ਚਾਲੀ, ਚਾਲੀ ਚਾਲੀ ਖਾਵਾਂਗੇ।
ਅੱਜ ਤੁਹਾਨੂੰ ਠੰਡ ਜ਼ਿਆਦਾ ਲੱਗਣ ਦਈ ਜੀ? ਅੱਜ ਤੁਹਾਨੂੰ ਠੰਡ ਜ਼ਿਆਦਾ ਲੱਗਣ ਦਈ ਆ?
ਤਾਂ ਕਰ
ਵਾਹ, ਤੁਹਾਨੂੰ ਨਹੀਂ ਲੱਗਦੀ ਜੀ?
ਗੱਲ ਪਤਾ ਕੀ, ਤੈਨੂੰ ਤਾਂ ਪਤਾ ਖਾਣ ਪੀਣ ਵਾਲੇ ਬੰਦੇ ਬਰਾਬਲੀ ਬੰਦੇ ਆ।
ਆ ਮੈਨੂੰ ਤਾਂ ਜ਼ਿਆਦਾ ਹੀ ਪਤਾ ਤੁਹਾਡਾ। ਸੋ ਚਲੋ ਬਾਕੀ ਰੋਟੀਆਂ ਤਿਆਰ ਹੋਈ ਆ, ਮੈਂ ਬਾਕੀ ਤੁਹਾਡੇ ਤੱਕ ਭੇਜਦਾ। Thank you. Vlog 'ਚ ਤੁਹਾਨੂੰ ਮੈਂ ਦੱਸ ਦੇਣਾ ਚਾਹਾਂਗਾ, ਇਹ ਆ ਚੁੱਕੀ ਆ ਪ੍ਰਧਾਨਣੋਂ, ਬਾਹਰ ਰੋਟੀਆਂ ਖਾਣੀ ਆਈ ਆ। ਵੇਖ ਲਓ ਇਹ ਕਿੱਦਾਂ ਇਹ ਨਾਈਟ ਸੂਟ ਪਾ ਕੇ ਬਹਿ ਜਾਂਦੀ ਆ।
ਭਰਾ ਜੀ ਰੋਟੀਆਂ ਖਾਣ ਨਹੀਂ ਮੈਂ ਆਈ ਕੀ ਹਾਲ ਹੈ, ਰੋਟੀ ਤਾਂ ਮੈਂ ਖਾਂਦੀ ਨਹੀਂ।
ਰੋਟੀ ਦਾ ਹੁਣ ਬਹਾਨਾ ਆ।
ਰੋਟੀ ਤਾਂ ਮੈਂ ਖਾਂਦੀ ਨਹੀਂ, ਰੋਟੀ ਤਾਂ ਮੈਂ ਕਾਹਦੀ ਵਿਆਹੀ ਗਈ, ਮੇਰੀ ਰੋਟੀ ਬੰਦ ਕਰਾਤੀ ਮੇਰੇ ਸਹੁਰਿਆਂ ਨੇ।
ਵਾਹ ਜੀ ਵਾਹ, ਮੈਂ ਹਜੇ ਵੀ ਨਹੀਂ ਲੱਥੀ ਇੱਕ ਵੀ।
ਆਓ ਇਹ ਪੇੜੇ ਕਰਦੀ ਪਈ
ਚੱਲ ਅੱਜ ਅੱਧੀ ਖਾ ਕੇ ਵੇਖਾਂਗੇ।
ਨਹੀਂ ਅੱਜ ਨਹੀਂ ਖਾਣੀ ਭਾਈ, ਅਸੀਂ ਤਾਂ ਨਹੀਂ ਖਾਣੀ।
ਤੇ ਵੇਸਣ ਵਾਲੀ ਆ, ਇਹਦਾ ਤਾਂ ਕੋਈ ਡਰ ਨਹੀਂ।
ਨਹੀਂ ਵੈਸੇ ਖਾਣੀ ਨਹੀਂ ਹੈਗੀ, ਹੁਣ ਮਹਾਂ ਦਾ ਵਜਨ ਘਟਣ ਲੱਗਾ ਮੰਮੀ।
ਨਹੀਂ ਅਸੀਂ ਨਹੀਂ ਖਾਣੀ ਭਾਈ, ਆ ਤੂੰ ਵੇਸਣ ਵਾਲੀ ਕਹਿ ਕੇ ਡਰ ਨੀ ਗਾ, ਮਗਰੋਂ ਬਾਅਦ ਚ ਸਾਨੂੰ ਪਤਾ ਲੱਗੇ ਵੀ ਮੰਨੀ ਕਿਲੋ ਕਿਲੋ ਵਜੇ ਵਧਾ ਲਿਆ।
ਤੇ ਕਿੱਥੋਂ ਕਿੱਥੋਂ ਵੱਧ ਜੂਗਾ? ਉੱਥੇ ਚਾਰ ਗੇੜੇ ਕੱਢ ਲਿਓ, ਲੱਤਾਂ ਨਹੀਂ ਤੁਹਾਡੀਆਂ ਨਾਲ, ਗੇੜੇ ਨਹੀਂ ਕੱਢੇ ਜਾਂਦੇਗੇ।
ਸੰਦੀਪ ਕੱਲ ਕਰੀ ਜਾਵੇ ਆਪਾਂ ਘੰਟਾ ਵਾਕ ਕਰਨੀ ਆ ਵੀ ਆਪਣਾ ਮੈਂ ਆਪਾਂ ਅੱਜ ਘੰਟਾ ਵਾਕ ਕਰਨੀ ਆ। ਮੈਂ ਕਿਹਾ ਸੰਦੀਪ ਮੇਰੀਆਂ ਤਾਂ ਲੱਤਾਂ ਦੁਖਣ ਲੱਗ ਗਈਆਂ ਤੇ ਆਪਾਂ ਪੈ ਜਾਈਏ ਚੁੱਪ ਕਰਕੇ।
ਗੱਗੇ, ਕਿੱਧਰ ਚਲੀ ਗਈ ਤੂੰ?
ਮੇਰੇ ਹਿਸਾਬ ਨਾਲ ਇੰਨਾ ਵਜਨ ਘਟਾਉਣ ਨੂੰ ਮੈਨੂੰ ਆਹ ਥੋੜਾ ਕੁ ਰਹਿ ਗਿਆ ਤੇ ਮੈਨੂੰ ਸੱਤ ਕੁ ਮਹੀਨੇ ਲੱਗ ਗਏ ਜੇ। ਸੱਤਾਂ ਮਹੀਨਿਆਂ 'ਚ ਅੱਠ ਕਿਲੋ ਵਜਨ ਘਟਿਆ। ਇੰਨਾ ਨਹੀਂ ਘਟਦਾ ਸੌਖਾ ਬਹੁਤ। ਇੰਨੀ ਵੀ ਡਾਈਟ ਨਾ ਕਰਿਓ, ਮਰ ਜਾਓ। ਸੋ ਹਿਸਾਬ ਕਿਤਾਬ ਨਾਲ ਚੱਲਿਓ। ਲਓ ਜੀ
ਦੇਖਿਆ ਫਿਰ ਰੋਟੀਆਂ ਸਟਾਰਟ ਹੋ ਗਈਆਂ ਨਾ।
ਆ ਵੇਖ, ਤੰਦੂਰ ਵਾਲੀਆਂ ਰੋਟੀਆਂ ਲੱਗੀਆਂ ਪਈਆਂ, ਤੰਦੂਰ 'ਚ ਲੱਗੀਆਂ, ਵਿਖਾ ਦੇ।
ਆ ਰੋਟੀ ਵੇਖੋ ਕਿੱਡੀ ਸੋਹਣੀ। ਲਓ ਜੀ ਦਿਖਾ ਦਿੰਨੇ ਜੀ, ਕਿਹੜੀ ਗੱਲ ਕਰਤੀ।
ਹਾਂ,
ਬਹੁਤ ਹੀ ਸੋਹਣਾ ਪ੍ਰੋਸੈਸ ਆ ਜੀ, ਬਹੁਤ ਹੀ ਸੋਹਣੀਆਂ ਲੱਗਦੀਆਂ, ਵੇਖਣ ਨੂੰ ਦਿਲ ਕਰਦਾ ਖਾ ਲਈਏ।
ਤੇ ਖਾ ਲਾ।
ਬੰਦੇ ਨੂੰ ਵੈਸੇ ਜੇ ਕਿਸੇ ਨੂੰ ਭੁੱਖ ਨਾ ਲੱਗਦੀ ਹੋਵੇ, ਰੋਟੀਆਂ ਵੇਖ ਲਵੇ ਤੁਹਾਨੂੰ ਭੁੱਖ ਲੱਗਣ ਲੱਗ ਪੈਣੀ, ਇੰਨੀਆਂ ਜ਼ਿਆਦਾ ਵਧੀਆ ਬਣਾਈਆਂ ਹੋਈਆਂ।
ਪਰ ਅੱਜ ਵੇਖਿਆ ਜਾਊਗਾ ਕਿਹਦਾ ਮਾਨ ਡੋਲਦਾ, ਸਾਡਾ ਤਾਂ ਨਹੀਂ ਡੋਲਿਆ ਹਜੇ ਤੱਕ। ਗੁੱਗੂ ਦਾ ਮਾਨ ਡੋਲੂਗਾ ਅੱਜ।
ਨਾ ਅੱਧੀ ਰੋਟੀ ਨਾਲ ਕੋਈ ਮਾਨ ਤਾਨ ਨਹੀਂ ਡੋਲਦਾ ਇਹਦੇ ਨਾਲ।
ਹਾਂ, ਐਵੇਂ ਮਾਣੀ ਆਪਾਂ ਵੀ ਓਨੀ ਜਾ ਕੇ ਜਿੰਮ 'ਚ ਇਹਦੀ ਗੱਲ ਕਰਨੀ ਚੰਗਾ ਜਦੋਂ ਇਹਨੇ ਖਾ ਲਈ।
ਆਂਡੇ ਆਂਡੇ ਲੈ ਕੇ ਆ। ਸੋ ਆ ਇਧਰਲੇ ਪਾਸੇ
ਆਂਡੇ ਮਨਦੀਪ ਕੌਰ।
ਇਹਦੀਆਂ ਕੁੱਕੜੀਆਂ ਨਹੀਂ ਦਿੱਤੇ, ਇਹਦੀਆਂ
ਮਨਦੀਪ ਕੌਰ ਖੋਸੇ।
ਮਨਦੀਪ ਸਾਹਮਣੇ ਆਈ, ਸਾਹਮਣੇ ਆਈ।
ਕੁੱਕੜੀਆਂ ਨੇ ਆਂਡੇ ਨਹੀਂ ਦਿੱਤੇ, ਅੱਜ ਹੀ ਖਤਮ ਹੋ ਗਏ ਆਂਡੇ।
ਹਾਏ ਹਾਏ, ਬੁੱਲ ਜੇ ਟੇਰਦੀ ਹੋਈ ਸਾਈਡ ਤੋਂ, because ਕਹਿੰਦੀ ਮੈਂ ਰੁੱਸੀ ਹੋਈ ਆ।
ਆ ਆਂਡੇ ਖਤਮ ਹੋ ਗਏ ਆ। ਵੱਡੀ ਵੱਡੀ ਗੁੱਸੇ ਆ, ਰੁੱਸੀ ਹੋਈ ਆ ਵੱਡੀ ਨੂੰ ਬਣਾਓ, ਰੁੱਸੀ ਆ ਵੱਡੀ ਸਾਡੀ ਵੱਡੀ।
ਹਾਂ, ਕੱਲ ਮੈਨੂੰ ਕਹਿੰਦੀ ਆਪਾਂ ਇੱਕ ਘੋੜੀ ਰੱਖੀਏ।
ਆ ਲੈ ਅੱਜ ਹੀ ਇਹ ਰੁੱਸ ਗਈ ਆ ਘੋੜੀ ਦੇ ਨਾਂ ਤੇ ਪਤਾ ਸੀ।
ਪੁੱਛ ਲੈ ਇਹਨੂੰ, ਪੁੱਛ ਲੈ ਇਹਨੇ ਕੱਲ ਕਿਹਾ ਨਾ ਬੰਨੀ ਤੂੰ
ਹੈ ਮੰਨੀ ਤੂੰ ਕਿਹਾ ਸੀ?
ਬੋਲ ਸਕਦੀ, ਤੇਰੇ ਕੋਲ ਮੈਕ ਪਿਆ, ਤੇਰੀ ਆਵਾਜ਼ ਕੈਚ ਹੋ ਜੂਗੀ।
ਮਨੀ ਆਪ ਹੀ ਮੰਨੇ ਆਪ ਹੀ ਤੂੰ ਸਲਾਹਾਂ ਦੇ ਦਿੰਦੀ, ਬਾਅਦ ਚ ਆਪ ਹੀ ਰੁੱਸ ਜਾਂਦੀ ਆ ਫਿਰ ਤੂੰ ਦੂਜਿਆਂ ਨੂੰ ਕਹਿੰਦੀ ਹਾਂ।
ਹਾਂ ਮੰਨੀ ਤੂੰ ਸਾਹਮਣੇ ਆ ਨੀ, ਸਾਡੇ ਸਾਹਮਣੇ ਤਾਂ ਤੇਰਾ ਏਡਾ ਦਿਲ ਭਰਿਆ ਪਿਆ ਸੀ, ਰੁੱਸੀ ਬੈਠੀ ਸੀ। ਸਾਡੇ ਕੋਲ ਤਾਂ ਤੂੰ ਰੋਣ ਵਾਲਾ ਮੂੰਹ ਬਣਾਏ ਆਪਦੇ ਭਰਾ ਨੂੰ ਤੂੰ।
ਕੱਲ ਅਗਲੀ ਨੇ ਆਦੀ ਪਤਲੀ ਫੋਟੋ ਸ਼ੇਅਰ ਕੀਤੀ ਆ।
ਆ ਸਾਰੇ ਲੋਕੀ ਉਹਨੂੰ ਕੱਲ ਦਾ ਪੁੱਛੀ ਜਾਂਦੇ ਤੂੰ ਐਡੀ ਪਤਲੀ ਕਿਵੇਂ ਹੋ ਗਈ,
क्या चाहते हो?
ਅਸੀਂ ਭੇਜੀ ਸੀ ਇੰਨੀ ਪਤਲੀ ਉੱਥੇ।
ਸਾਨੂੰ ਦੱਸ।
ਅਸੀਂ ਇੰਨੀ ਪਤਲੀ ਭੇਜੀ ਸੀ, ਮਤਲਬ ਮੰਨੀ ਵੇਖ ਲਾ
ਅਸੀਂ ਅਸੀਂ ਆਸਟ੍ਰੇਲੀਆ ਐਡੀ ਪਤਲੀ ਕੱਲੀ ਸੀ ਇਹ।
ਮੰਨੀ ਕਿੰਨੀ ਪਤਲੀ ਭੇਜੀ ਸੀ ਤੈਨੂੰ।
We don't have. ਹਾਂ।
ਤੇ ਇੱਥੇ ਜਾ ਕੇ ਤੂੰ ਕੀ ਬਣ ਗਈ ਆ?
ਸੋ ਹਜੇ ਤੱਕ ਇਹਦਾ ਭਰਾ ਨਹੀਂ ਉੱਠਿਆ।
ਭਰਾ ਉਹ ਬਾ ਫਲੱਸ਼ ਚ ਆ, ਉਹ ਤਾਂ ਫੇਰ ਗੱਲ ਨਹੀਂ ਬਾਹਰ ਆਊ।
Listen, we
ਲੈ
ਲਓ ਜੀ, ਪਹਿਲੀ ਰੋਟੀ ਆ ਚੁੱਕੀ ਹੈ ਜੀ।
don't have any medium locker available.
ਪਹਿਲੀ ਕੋਈ ਨਹੀਂ, ਰੋਟੀਆਂ ਤਾਂ ਤਿੰਨ ਪੱਕ ਗਈਆਂ।
ਅਮਨ, ਤੂੰ ਇੱਧਰ ਆਣ ਕੇ ਘਿਓ ਵੀ ਲਾ ਦੇ ਉਹਨਾਂ ਨੂੰ ਚੁੰਨੀ ਨਾਲ, ਕਿਉਂਕਿ ਫਿਰ ਉਹ ਠੰਡ।
ਚੱਲ ਚੱਲ ਅਮਨ, ਘਿਓ ਲਾ ਦੇ। ਸੋ ਇਹ ਸੀ ਅੱਜ ਅੱਜ ਦਾ ਸਾਡਾ ਵਲੌਗ। ਜੇ ਤੁਹਾਨੂੰ ਵਧੀਆ ਲੱਗਾ ਤੇ ਕਮੈਂਟ ਕਰਿਓ ਤੇ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਿਓ, ਤੇ ਕੋਸ਼ਿਸ਼ ਕਰਾਂਗੇ ਕੰਟੀਨਿਊਟੀ ਦੇ ਵਿੱਚ ਵਲੌਗ ਜ਼ਰੂਰ ਲੈ ਕੇ ਆਈਏ। ਤੇ ਇਹਨੂੰ ਪਾਣੀ ਲਾਉਣਾ ਮੰਮੀ ਜ਼ਰੂਰੀ ਆ।
ਹਾਂ, ਫਿਰ ਚਿਪਕਦੀ ਨੀ।
ਤੇ ਪਾਣੀ ਨਾਲ ਹੀ ਲੱਗਣੀ ਆ।
ਜਿੰਨੇ ਦਿਨ ਮੈਂ ਇੱਥੇ ਹੈਗੀ, ਮੈਂ ਬਣਵਾ ਦਿਆ ਕਰੂੰਗੀ ਅੱਜ ਤੇਰੇ ਵਲੋਗ।
ਵਾਹ ਜੀ ਵਾਹ, ਅਮਨ ਥੋੜੀ ਜਿਹੀ ਦਿਖਦੀ ਹੋਈ। ਸੋ ਅਮਨ, ਲਓ ਜੀ, ਹੁਣ ਆਖਰੀ ਕੰਮ ਅਮਨ ਕਰਦੀ ਹੋਈ। ਉਹ ਇੰਗਲਿਸ਼ ਦੇ ਵਿੱਚ ਗੱਲਾਂ ਚੱਲਣ ਦੀਆਂ।
ਹਾਂ, ਉਹ ਬਾ ਕਸਟਮਰ ਆਇਆ ਕਸਟਮਰ।
ਨਹੀਂ, ਹਿਸਾਬ ਨਾਲ ਲਾ ਤੇ ਦੂਜਾ ਉਹ ਮੰਗਾ ਲਾ।
ਉਹ ਲਓ ਜੀ, ਇਸੇ ਦੇ ਨਾਲ ਅੱਜ ਦਾ ਜਿਹੜਾ ਵਲੌਗ ਖਤਮ ਹੁੰਦਾ ਹੈ। ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਿਓ। ਨਿੱਕੇ ਨਿੱਕੇ ਵਲੌਗ ਅਸੀਂ ਇਦਾਂ ਦੇ ਲੈ ਕੇ ਆਉਂਦੇ ਰਵਾਂਗੇ। ਹਾਸੇ ਵਾਲੇ ਹੁਣ ਪ੍ਰੈਂਕ ਵੀ ਲੈ ਕੇ ਆਵਾਂਗੇ, ਕਿਉਂਕਿ ਹਜੇ ਵਾਹਵਾ ਕਨਸੈਪਟ ਆ ਮਾਈਂਡ ਦੇ ਵਿੱਚ। ਮਾਈਂਡ ਮਤਲਬ ਦਿਮਾਗ, ਇੰਨੀ ਅੰਗਰੇਜ਼ੀ ਗੁਰਸ਼ਰਨ ਸਿਆ ਕਮਾਲ ਹੋਈ ਪਈ। ਕਦੇ ਕਦੇ ਤਾਂ ਮੈਨੂੰ ਐ ਲੱਗਦਾ ਮੈਨੂੰ ਹੀ ਅੰਗਰੇਜ਼ੀ ਆਉਂਦੀ ਆ, ਤੇ ਫਿਰ ਕਦੇ ਕਦੇ ਲੱਗਦਾ ਆਪਾਂ ਨੂੰ ਤਾਂ ਜਮਾ ਵੀ ਨਹੀਂ ਆਉਂਦੀ ਜਦੋਂ ਲੋਕੀ ਬੋਲਦੇ ਆ। ਤੇ ਲਵ you ਅੰਨੇਵਾ ਜੀ। ਤੇ ਸਨੈਪਚੈਟ ਆਈਡੀ ਆਪਣੀ ਸੰਧੂ ਗੱਗੂ ਇੱਕ, Sandhu S A S A N D H U G U G U ਇੱਕ, Instagram Gursharan dot ਇੱਕ ਸੌ ਸਤਵੰਜਾ। ਗੁਰਸ਼ਰਨ ਦੇ ਸਪੈਲਿੰਗ ਗਲਤ ਆ ਉੱਥੇ ਮੇਰੀ ਇੰਸਟਾ ਤੇ, U G U R S H A R N dot ਇੱਕ ਪੰਜ ਤੇ ਸੱਤ, ਇੱਕ ਪੰਜ ਸੱਤ ਮਤਲਬ। ਤੁਸੀਂ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਮੈਸੇਜ ਛੱਡਣਾ ਹੋਵੇ, ਆਪਦਾ ਬੈਸਟ ਆਈਡੀਆ ਕੋਈ ਦੇਣਾ ਵਲੌਗ ਅਕੋਰਡਿੰਗ, ਸਾਨੂੰ ਮੈਸੇਜ ਕਰ ਸਕਦੇ ਹੋ। ਓਕੇ ਰਾਜੂ, thank you, love you ਅੰਨੇਵਾ।
ਓਕੇ ਜੀ, okay bye.